ਇਸ ਘੋੜੇ ਦਾ ਨਾਮ ਹੈ ਗੁਲਬਾਗ। ਬੜੇ ਪਿਆਰ ਦੇ ਨਾਲ, ਬੜੇ ਲਾਡਾਂ ਦੇ ਨਾਲ ਤੇ ਬੜੇ ਚਾਵਾਂ ਦੇ ਨਾਲ ਇਸ ਨੂੰ ਪਾਲਿਆ ਹੈ। ਬੱਚਾ ਨਹੀਂ ਗੱਲ ਸੁਣਦਾ ਜਿੰਨਾ ਇਹ ਗੁਲਬਾਗ ਤੁਹਾਡੀ ਗੱਲ ਸੁਣਦਾ।
ਆ ਜਾ ਪੁੱਤ, ਕਿਸੇ ਦੇ ਪੱਠੇ ਆ ਇਹ, ਕਿਸੇ ਦੇ ਨਹੀਂ ਵੜੀਦਾ ਹੁੰਦਾ। ਐ ਪਿਆਰ ਲੈਂਦਾ ਹੈ। ਉਹ ਖੜਾ ਦੇਖ ਗੁਲਬਾਗ ਪੁੱਤ, ਆ ਜਾ ਉਰੇ ਯਾਰ। ਇਹ ਆ ਪਿਆਰ। ਸਵੇਰੇ 5 ਵਜੇ 6 ਵਜੇ ਇਹਨੂੰ ਪਹਿਲਾਂ ਆ ਕੇ ਮਿਲਣਾ ਪੈਂਦਾ, ਫੇਰ ਇਹ ਹਟਦਾ ਨਹੀਂ, ਇਹ ਰੌਲਾ ਪਾਉਣੋਂ ਨਹੀਂ ਹਟਦਾ ਵੀ ਤੂੰ ਬਾਹਰ ਨਹੀਂ ਆਇਆ। ਗੇਟ ਤੇ ਮੈਂ ਪਹੁੰਚਿਆ ਨਹੀਂ ਹੁੰਦਾ, ਪਰ ਇਹ ਅੰਦਰ ਖੜਾ ਰੌਲਾ ਪਾਉਂਦਾ ਹੁੰਦਾ ਵੀ ਬਾਹਰ ਆ ਗਿਆ। ਲੇਟਾ ਲਾ ਲਾ ਜੇ ਲਾਉਣਾ ਦਾ।
ਗੁਲਬਾਗ ਨੂੰ ਵੀ ਜਿਹੜਾ ਇਸ ਘੋੜਿਆਂ ਦੇ ਮੁਕਾਬਲੇ ਲਈ ਤਾਂ ਨਹੀਂ ਤਿਆਰ ਕਰ ਰਹੇ?
ਨੁਮਾਇਸ਼ ਨਹੀਂ, ਇਹ ਜੰਗਾਂ ਯੋਧਿਆਂ ਵਾਲੇ ਘੋੜੇ ਸੀਗੇ ਜੀ, ਅਸੀਂ ਨੁਮਾਇਸ਼ੀ ਬਣਾ ਕੇ ਰੱਖਦੇ।
ਜੀ, ਬਿਲਕੁਲ ਸਹੀ ਗੱਲ।
ਸਟੱਡ ਫਾਰਮ ਜਿਹੜੇ ਬਣਾਉਂਦੇ ਆ ਉਹਨਾਂ ਦਾ ਬਿਜ਼ਨਸ ਆ ਜੀ ਉਹ, ਇਹ ਮੇਰਾ ਬਿਜ਼ਨਸ ਨਹੀਂ ਹੈਗਾ।
ਘੋੜਿਆਂ ਦਾ ਰੌਲਾ ਪਿਆ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਰੌਲਾ ਪਿਆ ਇਹ ਘੋੜਿਆਂ ਦਾ ਇੱਕ ਮਜ਼ਾਕ ਹੀ ਬਣਾਤਾ ਇਹਨਾਂ ਨੇ?
ਮੈਂ ਤਾਂ ਡਾਇਰੈਕਟ ਬਾਬੇ ਨੂੰ ਕਹੂੰਗਾ ਵੀ ਜੇ ਬਾਬਾ ਮਸ਼ਹੂਰ ਸੀ ਤਾਂ ਬਾਬੇ ਨੂੰ ਘੋੜਾ ਸ਼ੋਅ 'ਚ ਪਾਉਣਾ ਨਹੀਂ ਚਾਹੀਦਾ।
ਹੂੰ
ਕੋਈ ਕਹਿ ਰਿਹਾ ਜੀ ਮੇਰਾ ਫਸਟ ਆ, ਕੋਈ ਕਹਿੰਦਾ ਜੀ ਮੇਰਾ 8ਵਾਂ ਨੰਬਰ ਨਹੀਂ ਸੀ, ਮੇਰਾ ਚੌਥਾ ਤਾਂ ਸੀਗਾ।
ਹੂੰ
ਰੌਲਾ ਤਾਂ ਇਹ ਹੈ ਵੀ ਇੱਥੇ ਚੌਥੇ ਦੀ ਤਾਂ ਪਹਿਲੇ ਦੀ ਗੱਲ ਨਹੀਂ ਸੀ, ਬਾਬੇ ਦਾ ਘੋੜੇ ਦਾ ਬਹੁਤ ਨਾਮ ਸੀਗਾ ਜੀ। ਕੰਪੀਟੀਸ਼ਨ ਤਾਂ ਲੜਾਉਂਦੇ ਆ ਆਪਣਾ ਨਾਮ ਬਣਾਉਣ ਦੇ ਲਈ, ਤੇ ਜਦੋਂ ਘੋੜੇ ਦਾ ਨਾਮ ਬਣਿਆ ਹੋਇਆ ਤੁਹਾਡੇ ਦਾ, ਤੇ ਤੁਹਾਨੂੰ ਇਹ ਚੀਜ਼ ਦੇ ਵਿੱਚ ਪੈਣ ਦੀ ਲੋੜ ਨਹੀਂ।
ਹੂੰ ਜੀ। ਲੋਕ ਖੇੜੀ ਵਾਲੇ ਬਾਬੇ ਨੂੰ ਲੈ ਕੇ ਇਹ ਕਹਿੰਦੇ ਵੀ ਉਹ ਬੇਸ਼ੱਕ ਹਾਰ ਗਿਆ ਪਰ ਹਾਰ ਕੇ ਵੀ ਉਹ ਜਿੱਤ ਗਿਆ।
ਜਿਹੜੇ ਨੰਬਰੀ ਘੋੜੇ ਫਿਰਦੇ ਆ, ਕਰੋੜਾਂ ਦੇ ਘੋੜੇ ਵੀ ਉਹ 5-10 ਕਿਲੋਮੀਟਰ ਉਹਨੂੰ ਲੈ ਕੇ ਜਾ ਸਕਦੇ। ਏਸੀਆਂ 'ਚ ਖੜਾ ਕੇ 10 ਬੰਦੇ ਆਲੇ ਦੁਆਲੇ ਲਾ ਕੇ ਚਮਕਾ ਕੇ ਉਹ ਚੀਜ਼ਾਂ ਨਾਲ ਇਹਦੀ ਪਾਵਰ ਦਾ ਨਹੀਂ ਪਤਾ ਲੱਗਣਾ। ਪਾਵਰ ਦਾ ਇਹਦੀ ਮੈਦਾਨ ਦੇ ਵਿੱਚ ਛੱਡੇ ਦਾ ਹੀ ਪਤਾ ਲੱਗੂਗਾ ਵੀ ਪਾਵਰ ਕਿੰਨੀ ਕੁ ਹੈ।
ਹੂੰ ਹੂੰ
ਜਿਹਦੇ ਕੋਲ ਆ ਘੋੜਾ, ਇਹ ਇਦਾਂ ਦਾ ਤੋਹਫਾ ਵਾ ਵੀ ਉਹ ਬੰਦਾ, ਮੈਂ ਨਹੀਂ ਕਹਿੰਦਾ ਵੀ ਉਹ ਮਾੜਾ ਬੰਦਾ ਵਾ, ਚਾਹੇ ਉਹ ਘੋੜਾ ਛੋਟਾ ਚਾਹੇ ਵੱਡਾ, ਉਹ ਬੰਦਾ ਜਿੱਤਿਆ ਹੋਇਆ ਹੀ ਆ, ਦੁਨੀਆ ਜਿੱਤੀ ਬੈਠਾ ਜਿਹਦੇ ਘਰੇ ਪਰਮਾਤਮਾ ਨੇ ਮਿਹਰ ਕਰਕੇ ਘੋੜਾ ਦੇਤਾ।
ਜੀ। ਹੂੰ ਜਿੱਤੇ। ਇਸ ਘੋੜੇ ਦੀ ਕੀਮਤ ਕਿੰਨੀ ਹੈ?
ਇਸ ਘੋੜੇ ਦੀ ਕੀਮਤ ਕੋਈ ਨਹੀਂ ਦੇ ਸਕਦਾ ਜੀ ਆਪਣੀ, ਕਿਉਂਕਿ ਕੋਈ ਵੀ ਬੰਦਾ ਆਪਣੇ ਔਲਾਦ ਨੂੰ ਵੇਚ ਨਹੀਂ ਸਕਦਾ ਹੁੰਦਾ।
ਹੂੰ
ਇਹ ਮੇਰੀ ਔਲਾਦ ਆ ਤੇ ਆਪਾਂ ਨਾ ਇਹਦਾ ਮੁੱਲ ਪਵਾਈਏ ਤੇ ਨਾ ਆਪਾਂ ਜੀ ਕਿਤੇ ਵੇਚਣ ਦਾ ਇਹਨੂੰ ਸੋਚੀਏ।
ਹੈ। ਹੂੰ
ਨਿਹੰਗ ਸਿੰਘਾਂ ਦੇ ਘੋੜੇ ਹੁੰਦੇ ਆ ਜੀ, ਉਹ 100-100 ਕਿਲੋਮੀਟਰ ਲੈ ਜਾਂਦੇ ਆ ਜੀ।
ਹੂੰ ਬਿਲਕੁਲ ਸਹੀ ਗੱਲ ਹੈ।
ਕਿ ਉਹ ਉਹਨਾਂ ਦਾ ਖਰਚਾ ਕੀ ਆ?
ਹੂੰ
ਉਹੀ ਚੀਜ਼ ਮੈਂ ਪਾਉਣਾ, ਉਹੀ ਇਹ ਉਹ ਪਾਉਂਦੇ ਆ ਜੀ। ਉਹ ਮੇਰੇ ਅੱਬ ਗਿਆ, ਆ ਜਾ ਵਿੱਚ ਨਾ ਵੱਜੀ ਮੇਰੇ। ਉਹ ਚਲੇ ਗਿਆ ਹੁਣ, ਫੇਰ ਆਊ ਵਿੱਚ ਵੱਜੂ ਹੁਣ। ਕਿਉਂ ਜਾਂਦਾ ਨੀ? ਬਸ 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 ਬਸ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਕੌਰ। ਜਿੱਥੇ ਇੱਕ ਪਾਸੇ ਲੋਕਾਂ ਨੂੰ ਵੱਖੋ-ਵੱਖ ਤਰੀਕੇ ਦਾ ਸ਼ੌਂਕ ਹੁੰਦਾ ਹੈ, ਮੇਰੇ ਪਿੱਛੇ ਤੁਸੀਂ ਇੱਕ ਘੋੜਾ ਦੇਖ ਰਹੇ ਹੋ। ਇਸ ਘੋੜੇ ਦਾ ਨਾਮ ਹੈ ਗੁਲਬਾਗ।
ਬੜੇ ਪਿਆਰ ਦੇ ਨਾਲ, ਬੜੇ ਲਾਡਾਂ ਦੇ ਨਾਲ ਤੇ ਬੜੇ ਚਾਵਾਂ ਦੇ ਨਾਲ ਇਸ ਨੂੰ ਪਾਲਿਆ ਹੈ। ਬੱਚਿਆਂ ਵਾਂਗ ਇਸ ਨੂੰ ਪਾਲਿਆ ਗਿਆ ਬਾਈ ਜਰਨੈਲ ਸਿੰਘ ਜੀ ਹੋਰਾਂ ਦੇ ਵੱਲੋਂ ਤੇ ਇੰਨਾ ਕੁ ਜ਼ਿਆਦਾ ਵਫਾਦਾਰ ਹੈ ਨਾ, ਜੇਕਰ ਇਹਨੂੰ ਇਹ ਕਹਿ ਦਈਏ ਕਿ ਇੱਥੇ ਬੈਠ ਜਾ, ਉੱਥੇ ਹੀ ਬੈਠ ਜਾਂਦਾ ਹੈ। ਜੇ ਇਹ ਕਹਿ ਲਈਏ ਵੀ ਇੱਧਰ ਨੂੰ ਤੁਰ ਪੈ ਤਾਂ ਇੱਧਰ ਨੂੰ ਤੁਰ ਪੈਂਦਾ, ਇੰਨਾ ਜ਼ਿਆਦਾ ਵਫਾਦਾਰ ਹੈ। ਕਿਸ ਤਰ੍ਹਾਂ ਇਸ ਨੂੰ ਇਹ ਸਭ ਕੁਝ ਸਿਖਾਇਆ, ਸਾਡੇ ਨਾਲ ਬਾਈ ਜਰਨੈਲ ਸਿੰਘ ਜੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਭ ਦਾ। ਬਹੁਤ ਵਧੀਆ ਜੀ, ਕਿਰਪਾ ਜੀ ਮਾਲਕ ਦੀ।
ਤੁਹਾਡੀਆਂ ਵੀਡੀਓਜ਼ ਬਹੁਤ ਦੇਖੀਆਂ ਸੋਸ਼ਲ ਮੀਡੀਆ ਦੇ ਉੱਤੇ ਤੇ ਗੁਲਬਾਗ ਨੂੰ ਲੈ ਕੇ ਤਾਂ ਅਸੀਂ ਹੈਰਾਨ ਹੀ ਰਹਿ ਗਏ ਵੀ ਇੰਨਾ ਜ਼ਿਆਦਾ ਵਫਾਦਾਰ, ਜੇ ਤੁਸੀਂ ਕਹਿੰਦੇ ਹੋ ਤੇ ਇੱਥੇ ਬਹਿ ਜਾਂਦਾ ਹੈ, ਜੇ ਤੁਸੀਂ ਕਹਿੰਦੇ ਹੋ ਵੀ ਆਹ ਚੀਜ਼ ਨਹੀਂ ਖਾਣੀ ਤੇ ਉਹ ਖਾਂਦਾ ਵੀ ਨਹੀਂ।
ਹਾਂਜੀ, ਇਹ ਪਿਆਰ ਦੀ ਗੱਲ ਆ ਜੀ।
ਹੂੰ
ਇਹ ਜਦੋਂ ਮੈਂ ਛੋਟਾ ਹੁੰਦਾ ਲਿਆ ਸੀਗਾ ਵੀ ਇਹ ਬੱਚਿਆਂ ਵਾਂਗੂ ਮੈਂ ਰੱਖਿਆ ਘਰੇ, ਤੇ ਬੱਚਿਆਂ ਵਾਂਗੂ ਇਹਦੇ ਨਾਲ ਜਿਵੇਂ ਆਪਾਂ ਛੋਟੇ ਬੱਚੇ ਨਾਲ ਇਕੱਲੇ ਖੜ੍ਹ ਕੇ ਗੱਲਾਂ ਮਾਰਦੇ ਹਾਂ, ਇਹਦੇ ਨਾਲ ਗੱਲਾਂ ਮਾਰੀਆਂ ਤੇ ਉੱਦਾਂ ਹੌਲੀ ਹੌਲੀ ਕਰਕੇ ਇਹ ਮੇਰੀ ਗੱਲ ਸਮਝਣ ਲੱਗਿਆ ਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਆ ਪਿਆਰ ਦਾ।
ਜੀ, ਹਾਂਜੀ, ਹਾਂ, ਹੂੰ ਹੂੰ ਬਿਲਕੁਲ। ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਨੂੰ ਲੋਕ ਬਹੁਤ ਪਿਆਰ ਕਰਦੇ ਨੇ।
ਹਾਂਜੀ, ਬਹੁਤ ਜ਼ਿਆਦਾ, ਜਾਣੀ ਉਮੀਦ ਵੀ ਹੈ ਨਹੀਂ ਸੀ ਵੀ ਜਿੰਨਾ ਪਿਆਰ ਦਿੱਤਾ ਮੈਨੂੰ, ਤੇ ਬਹੁਤ ਹੱਦ ਨਾਲੋਂ ਵੱਧ ਜਾਣੀ ਪਿਆਰ ਮਿਲਿਆ ਜੀ ਮੈਨੂੰ ਇਹ ਚੀਜ਼।
ਬਿਲਕੁਲ, ਹੈ। ਹੂੰ ਹੂੰ ਬਾਈ ਜੀ, ਇਹਦਾ ਨਾਮ ਤੁਸੀਂ ਗੁਲਬਾਗ ਰੱਖਿਆ, ਇਹ ਕਿਵੇਂ ਮਨ ਦੇ ਵਿੱਚ ਫੁਰਨਾ ਆਉਂਦਾ ਵੀ ਆਪਾਂ ਨੂੰ ਇਹਦਾ ਨਾਮ ਗੁਲਬਾਗ ਰੱਖਣਾ ਚਾਹੀਦਾ?
ਇਹ ਜੀ ਸਾਡੇ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ, ਉਹਨਾਂ ਕੋਲ ਗੁਲਬਾਗ ਤੇ ਦਿਲਬਾਗ ਘੋੜਾ ਸੀਗਾ ਜੀ, ਤੇ ਅਸੀਂ ਲਿਆਂਦਾ ਸੀਗਾ ਜਦੋਂ ਇਹ ਬੱਚਾ, ਫਿਰ ਇਹਦਾ ਨਾਂ ਦਿਲਬਾਗ ਰੱਖਿਆ, ਗੁਲਬਾਗ।
ਜੀ, ਹਾਂ, ਹੂੰ ਜੀ,
ਇੱਕ ਸਾਡੇ ਕੋਲ ਪਿੱਕਾ ਹੁੰਦਾ ਸੀ, ਚਲੋ ਕਿਸੇ ਕਾਰਨ ਅਸੀਂ ਉਹ ਦੇਤਾ, ਅਸੀਂ ਉਹ ਪਿੱਕੇ ਦਾ ਨਾਂ ਦਿਲਬਾਗ ਰੱਖਿਆ ਸੀ ਤੇ ਇਹਦਾ ਨਾਂ ਗੁਲਬਾਗ ਰੱਖਿਆ ਸੀਗਾ।
ਹੂੰ ਠੀਕ ਹੈ।
ਇਹ ਜਦੋਂ 6 ਮਹੀਨੇ ਦਾ ਸੀ ਮੈਨੂੰ ਮਿਲਿਆ, ਤੇ ਫਿਰ ਉਦੋਂ ਸਾਡੇ ਮਨ ਦੇ ਵਿੱਚ ਆਇਆ ਵੀ ਕਿਉਂ ਨਾ ਵੀ ਗੁਰੂ ਸਾਹਿਬ ਦੇ ਨਾਂ ਦਾ, ਕਿਉਂਕਿ ਜੀ ਗੁਰੂ ਸਾਹਿਬ ਦੇ ਘੋੜਿਆਂ ਦੇ ਨਾਂ ਦੇ ਉੱਤੇ ਰੱਖਿਆ ਤੇ ਕਿਰਪਾ ਮਾਲਕ ਕਰਦਾ ਹੀ ਆ।
ਹੂੰ ਹੂੰ ਕਿਰਪਾ, ਬਿਲਕੁਲ।
ਬਾਕੀ ਸਾਡਾ ਇੱਕ ਕਿਸਮ ਦਾ ਘੋੜਿਆਂ ਨਾਲ ਜੀ ਸਾਡਾ ਪ੍ਰੇਮ ਪਹਿਲਾਂ ਤੋਂ, ਗੁਰੂ ਮਹਾਰਾਜ ਦੇ ਟਾਈਮ ਤੋਂ, ਤੇ ਫਿਰ ਉਹਦੇ ਕਰਕੇ ਜੀ ਅਸੀਂ ਨਾਂ ਇਹਦਾ ਗੁਲਬਾਗ ਰੱਖਿਆ।
ਹੂੰ ਜੀ। ਇਹ ਗੁਲਬਾਗ ਨੂੰ ਲੈ ਕੇ ਨਾ ਜਦੋਂ ਅਸੀਂ ਇਹਦੀ ਵੀਡੀਓ ਦੇਖਦੇ ਹਾਂ, ਇਹ ਤੁਹਾਨੂੰ ਨਾ ਇੱਕ ਤੁਹਾਡੀ ਵੀਡੀਓ ਵਾਇਰਲ ਹੋਈ, ਤੁਸੀਂ ਉਹਨੂੰ ਕਿਹਾ ਵੀ ਇਹ ਖੇਤਾਂ 'ਚ ਨਹੀਂ ਜਾਣਾ, ਉੱਥੇ ਹੀ ਖੜ ਗਿਆ ਇਹ। ਕਹਿੰਦੇ ਇਹਨੇ ਬੱਚਾ ਨਹੀਂ ਗੱਲ ਸੁਣਦਾ ਜਿੰਨਾ ਇਹ ਗੁਲਬਾਗ ਤੁਹਾਡੀ ਗੱਲ ਸੁਣਦਾ।
ਹਾਂਜੀ, ਉਹ ਇੱਥੇ ਹੀ ਫਿਰਦੇ ਸੀਗੇ ਵੈਸੇ ਇਹ, ਚਲੋ ਉਹ ਵੀ ਖੱਤਾ ਵੀ ਆਪਣਾ ਹੀ ਸੀਗਾ, ਤੇ ਉਹਨੂੰ ਮੈਂ ਇਹ ਜਾ ਕੇ ਪੱਠਿਆਂ ਦੇ ਵਿੱਚ ਬਣਨ ਲੱਗਿਆ ਤੇ ਮੈਂ ਕੈਮਰਾ ਮੇਰੇ ਕੋਲ ਸੀ, ਮੈਂ ਵੈਸੇ ਹੀ ਔਨ ਕਰਕੇ ਕਹਿੰਦਾ ਮੈਂ ਗੁਲਬਾਗ ਪੁੱਤ ਬਾਹਰ ਆ, ਕਿਸੇ ਦੇ ਖੱਤੇ 'ਚ ਨਹੀਂ ਜਾਣਾ।
ਹੂੰ ਜੀ, ਹੂੰ ਹਾਂ, ਹੂੰ
ਤੇ ਇਹ ਜਦੋਂ ਵੀ ਮੇਰੇ ਇਹਦੇ ਕੋਲ ਕੰਨਾਂ ਤੱਕ ਲਫ਼ਜ਼ ਪਹੁੰਚਦੇ, ਉਸੇ ਟਾਈਮ ਗੱਲ ਮੇਰੀ ਮੰਨ ਕੇ ਬੈਕ ਮੁੜਿਆ, ਤੇ ਉਹ ਵੀਡੀਓ ਨੂੰ ਇੰਨਾ ਕੁ ਪਿਆਰ ਦਿੱਤਾ ਫੇਸਬੁੱਕ ਦੇ ਉੱਤੇ, ਲਗਭਗ ਮੈਨੂੰ ਲੱਗਦਾ ਵੀ 19-20 ਮਿਲੀਅਨ ਵਿਊ ਆਏ ਹੋਏ ਆ।
ਹੂੰ ਬਿਲਕੁਲ ਬਿਲਕੁਲ। ਇਹ ਨਸਲ ਕਿਹੜੀ ਹੈ ਜੀ ਗੁਲਬਾਗ ਦੀ?
ਇਹ ਜੀ ਨਸਲ ਮੱਝੂ ਕੇ ਲੈਣ ਦੀ ਆ ਜੀ।
ਹੂੰ
ਆਹ ਦੇਖੋ, ਇਹ ਮੱਝੂ ਕੇ ਲੈਣ ਦੀ ਆ ਜੀ, ਤੇ ਇਹਦਾ ਜਿਹੜਾ ਪਿਤਾ ਵਾ ਉਹ ਮਾਲਕ ਹਸਨਪੁਰ ਆ ਜੀ, ਇੱਥੇ ਉਹਨਾਂ ਕੋਲ ਏਕਮ ਘੋੜਾ ਵਾ, ਇਹ ਉਹਦਾ ਬੱਚਾ, ਤੇ ਗਾਂਹ ਉਹ ਬੜਾ ਮਸ਼ਹੂਰ ਘੋੜਾ ਰਿਹਾ ਵਾ ਮੱਝੂ ਕੇ ਲੈਣ ਦਾ,
ਹੂੰ ਜੀ, ਏਕਮ, ਹੂੰ ਹੂੰ ਹੂੰ
ਉਹ ਜਲੰਧਰ ਏਰੀਏ ਦੇ ਵਿੱਚ ਸੀਗਾ ਜੀ, ਤੇ ਉਹਦਾ ਬੱਚਾ ਸੀਗਾ ਜੀ ਉਹ ਆਜ਼ਾਦ ਘੋੜੇ ਦਾ।
ਜੀ। ਇਹਦੀ ਉਮਰ ਕਿੰਨੀ ਹੈ ਜੀ? ਇਹਦੀ ਉਮਰ ਕਿੰਨੀ ਹੈ?
ਇਹਦੀ ਉਮਰ ਜੀ ਹਜੇ 4 ਸਾਲ ਦਾ ਹੋਇਆ ਹੋਇਆ।
ਪਰ ਇੰਨਾ ਐਕਟਿਵ।
ਹਾਂ, ਇਹ ਐਕਟਿਵ ਬਸ ਕੁਛ ਕਹਿ ਨਹੀਂ ਸਕਦੇ ਜੀ, ਇੰਨਾ ਕੁ ਐਕਟਿਵ ਆ।
ਹਾਂ।
ਦੇਖੋ ਐਂ ਪਿਆਰ ਲੈਂਦਾ ਇਹ ਬਸ।
ਤੁਸੀਂ ਦੱਸ ਰਹੇ ਸੀ, ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਘੂਰ ਦਿੰਦਾ ਪਰ ਇਹਨੂੰ ਨਹੀਂ ਮੈਂ ਘੂਰਦਾ।
ਨਹੀਂ, ਕੁੱਟ ਵੀ ਪੈ ਜਾਂਦੀ ਹੈ ਤੇ ਕਈ ਵਾਰੀ ਜਦੋਂ ਇਹ ਐਲਤਾਂ ਕਰਦਾ ਵਾ, ਘਰੇ ਚੀਜ਼ਾਂ ਭੰਨਦਾ ਵਾ ਇਹ ਜੀ, ਜੋ ਵਿਹੜੇ ਦੇ ਵਿੱਚ ਛੱਡ ਦਈਦੇ ਆ, ਫਿਰ ਇਹ ਕੁੱਟ ਵੀ ਪੈ ਜਾਂਦੀ ਆ।
ਹਾਂ ਹਾਂ। ਹੂੰ ਹੂੰ ਹੂੰ।
ਪਰ ਇਹ ਆ ਵੀ ਬੱਚੇ ਵਾਂਗੂ ਜੇ ਸਾਂਭਿਆ ਤਾਂ ਇਹ ਕੁੱਟ ਝੱਲਦਾ ਵੀ ਆ, ਘੂਰ ਵੀ ਝੱਲਦਾ ਮੇਰੀ ਤੇ ਪਿਆਰ ਵੀ ਕਰਦਾ ਨਾ।
ਘਟਦਾ, ਹਾਂ, ਬਿਲਕੁਲ। ਇਹ ਬਾਈ ਜੀ ਤੁਹਾਡੀ ਵੀ ਗੱਲ ਮੰਨਦਾ ਜਾਂ ਪਰਿਵਾਰ ਦੇ ਵੀ, ਜਿਵੇਂ ਤੁਹਾਡੇ ਬੇਟੇ ਨੇ ਇਹਨਾਂ ਦੀ ਵੀ ਗੱਲ ਮੰਨਦਾ ਜਾਂ ਬਾਕੀ ਪਰਿਵਾਰਿਕ ਮੈਂਬਰ?
ਨਹੀਂ, ਬਾਹਰ ਘਰੋਂ ਬਾਹਰ ਆ ਕੇ ਗੱਲ ਮੇਰੀ ਵੀ ਮੰਨਦਾ ਜੀ।
ਹੂੰ
ਘਰ ਦੇ ਅੰਦਰ ਜਦੋਂ ਇਹਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਜੇ ਕੁਛ ਖਾਣਾ ਜਾਂ ਪਾਣੀ ਪੀਣਾ, ਫਿਰ ਇਹਨੇ ਆਵਾਜ਼ ਮਾਰ ਕੇ, ਸਾਡੇ ਘਰ ਦਾ ਕੋਈ ਵੀ ਮੈਂਬਰ ਇਹਦੇ ਮੂਹਰੇ ਆਊਗਾ ਤਾਂ ਫਿਰ ਉਹਨੇ ਉਸ ਢੰਗ ਨਾਲ ਉਹਨੂੰ ਆਵਾਜ਼ ਮਾਰਨੀ ਆ ਤੇ ਮਾਰ ਕੇ ਉਹ ਤੋਂ ਚੀਜ਼ ਲੈਣੀ ਆ।
ਹੂੰ। ਹੈ। ਹੂੰ। ਇਹ ਤੁਹਾਡੇ ਘਰ ਦਾ ਅਲਾਰਮ ਵੀ ਹੈ ਨਾ?
ਅਲਾਰਮ ਵੀ ਆ ਬਿਲਕੁਲ ਜੀ, ਇਹ ਸਵੇਰ ਦਾ ਅਲਾਰਮ ਆ ਜੀ।
ਹੈ ਨਾ? ਹੈ।
ਜਦੋਂ ਇਹਨੂੰ ਪਤਾ ਲੱਗ ਜਾਂਦਾ ਵੀ ਅੰਦਰ ਹਲਚਲ ਹੋ ਗਈ ਤੇ ਇਹ ਅਲਾਰਮ ਮਾਰ ਕੇ ਮੈਨੂੰ ਕਹਿੰਦਾ ਹੁੰਦਾ ਵੀ ਆ ਕੇ ਮਿਲ ਕੇ ਜਾ।
ਹੂੰ ਹੂੰ
ਸਵੇਰੇ 5 ਵਜੇ 6 ਵਜੇ ਇਹਨੂੰ ਪਹਿਲਾਂ ਆ ਕੇ ਮਿਲਣਾ ਪੈਂਦਾ, ਫਿਰ ਇਹ ਹਟਦਾ ਨਹੀਂ, ਇਹ ਰੌਲਾ ਪਾਉਣੋਂ ਨਹੀਂ ਹਟਦਾ ਵੀ ਤੂੰ ਬਾਹਰ ਨਹੀਂ ਆਇਆ।
ਹੂੰ। ਅੱਛਾ, ਤੁਹਾਨੂੰ ਮੁਲਾਕਾਤ ਤੁਹਾਡੀ ਜ਼ਰੂਰੀ ਹੈ ਇਹਦੇ ਨਾਲ।
ਹਾਂਜੀ, ਜ਼ਰੂਰੀ ਹੈ ਜੀ ਇਹਨੂੰ।
ਜੇ ਕਿਤੇ ਬਾਈ ਚਾਂਸ ਤੁਸੀਂ ਬਾਹਰ ਅੰਦਰ ਗਏ ਹੋਵੋ ਫਿਰ ਇਹ ਵਿਚਾਰਾ ਕਿਵੇਂ?
ਫਿਰ ਇਹਨੂੰ ਪਤਾ ਲੱਗ ਜਾਂਦਾ ਜੀ।
ਹੂੰ
ਜੇ ਰਾਤ ਨੂੰ ਮੈਂ ਕਈ ਵਾਰੀ ਹਨੇਰਾ ਹੋ ਜਾਂਦਾ ਵਾਪਸ ਆਉਣਾ ਤੇ ਹਜੇ ਗੇਟ ਤੇ ਮੈਂ ਪਹੁੰਚਿਆ ਨਹੀਂ ਹੁੰਦਾ, ਪਰ ਇਹ ਅੰਦਰ ਖੜਾ ਰੌਲਾ ਪਾਉਂਦਾ ਹੁੰਦਾ ਵੀ ਬਾਹਰ ਆ ਗਿਆ।
ਹੂੰ। ਅੱਛਾ, ਸਵੇਰੇ ਜਾਣ ਲੱਗੇ ਵੀ ਇਹਨੂੰ ਮਿਲ ਕੇ ਜਾਣਾ ਤੇ ਸ਼ਾਮ ਨੂੰ ਆ ਕੇ।
ਸ਼ਾਮੀ ਆ ਕੇ ਵੀ, ਹਾਂਜੀ, ਗੱਡੀ ਖੜਾ ਕੇ ਪਹਿਲਾਂ ਇਹਦੇ ਕੋਲ ਜਾਣਾ ਪੈਂਦਾ, ਅੰਦਰ ਨਹੀਂ ਜਾਣਾ, ਪਹਿਲਾਂ ਇਹਦੇ ਕੋਲ ਆਉਣਾ ਪੈਂਦਾ, ਨਹੀਂ ਇਹ ਹਟਦਾ ਨਹੀਂ ਰੌਲਾ ਪਾਉਣੋਂ।
ਹੂੰ ਹੂੰ ਹੂੰ। ਬਿਲਕੁਲ। ਕਹਿੰਦੇ ਇਹਨੂੰ ਤੁਸੀਂ ਇੱਕ ਤੁਹਾਡੀ ਅੰਦਰ ਅਸਤਬਲ ਦੇ ਵਿੱਚ ਖੜਾ ਸੀਗਾ, ਤੁਸੀਂ ਇਹਨੂੰ ਕਿਹਾ ਵੀ ਆਹ ਚੀਜ਼ ਨਹੀਂ ਖਾਣੀ ਹੈਗੀ ਤੇ ਇਹ ਉੱਥੇ ਹੀ ਰੁਕ ਗਿਆ। ਉਸ ਤੋਂ ਬਾਅਦ ਜਦੋਂ ਤੁਸੀਂ ਕਿਹਾ ਵੀ ਆਹ ਇਹਦੀ ਫੇਵਰੇਟ ਚੀਜ਼ ਆ, ਭੱਜ ਕੇ ਉਧਰ ਝਾਕਣ ਲੱਗ ਗਿਆ ਸੀਗਾ ਇਹ।
ਹਾਂਜੀ, ਇਹ ਉਹ ਆ ਵੀ ਇੱਕ ਆਪਾਂ ਦਾਣਾ ਪਾਉਂਦੇ ਆ ਜੀ ਇਹਨਾਂ ਨੂੰ, ਵੀਰ ਹੁੰਨੀ ਆਪਣੇ ਦੋਰਾਹੇ ਤੋਂ ਸਨੀ ਹੁੰਨੀ, ਉਹਨਾਂ ਦਾ ਦਾਣਾ ਜਦੋਂ ਦਾ ਮੈਂ ਲਿਆਂਦਾ ਉਹਨਾਂ ਦਾ ਦਾਣਾ ਹੀ ਪਾਉਂਦਾ ਵਾਂ।
ਹੂੰ। ਜੀ। ਹੂੰ
ਤੇ ਇਹ ਅੰਦਰ ਜਦੋਂ ਇਹਨੂੰ ਪਤਾ ਵਾ ਵੀ ਉਹ ਉੱਥੇ ਦਾਣਾ ਪਿਆ ਹੁੰਦਾ, ਜੇ ਤਾਂ ਮੈਂ ਫਿਰਦਾ ਹੋਵਾਂ ਇਹ ਖਾਂਦਾ ਹੋਵੇ, ਮੈਂ ਇਹਨੂੰ ਕਹਿ ਵੀ Gulbag ਨਹੀਂ ਪੁੱਤ, ਤੇ ਉਸੇ ਟਾਈਮ ਬਾਹਰ ਨਿਕਲ ਆਉਂਦਾ ਵੀ ਨਹੀਂ ਮੈਨੂੰ ਆਗਿਆ ਨਹੀਂ ਹਜੇ ਖਾਣ ਦੀ।
ਹੂੰ ਹੂੰ
ਤੇ ਜੇ ਮੈਂ ਇਹਨੂੰ ਕਹਿ ਦਾਂ ਵੀ ਚਲੋ ਖਾ ਲਾ ਕੋਈ ਨਹੀਂ, ਫਿਰ ਇਹ ਜਾ ਕੇ ਖਾਣ ਲੱਗ ਜਾਂਦਾ।
ਹੂੰ। ਬਿਲਕੁਲ ਸਹੀ ਗੱਲ ਹੈ। ਬਹੁਤ ਵਫਾਦਾਰ ਹੈ, ਮਤਲਬ ਜਾਨਵਰ ਇੰਨਾ ਵਫਾਦਾਰ ਹੋਣਾ ਇੰਨੀ ਘੱਟ ਉਮਰ ਦੇ ਵਿੱਚ, ਉਹ ਵੀ ਬੱਚਾ ਬੱਚਾ ਹੀ ਹੈ ਇੱਕ ਤਰ੍ਹਾਂ ਇਹ।
ਬੱਚਾ ਹੀ ਆ ਜੀ, ਛੋਟਾ ਹੀ ਹੈ, ਹਜੇ ਤਾਂ 4 ਸਾਲ ਦਾ ਹੋਇਆ ਵਾ ਇਹ, ਬੱਚਾ ਹੀ ਆ, ਬਹੁਤ ਇਲਤਾਂ ਕਰਦਾ ਇਹ, ਇਲਤੀ ਵੀ ਪੂਰਾ ਵਾ।
ਹੂੰ ਹੂੰ। ਹੈ। ਬਿਲਕੁਲ। ਇਹਦੀ ਖੁਰਾਕ ਕੀ ਹੈ?
ਖੁਰਾਕ ਜੀ ਮੈਂ ਉਹਨਾਂ ਦੀ ਫੀਡ ਹੀ ਪਾਉਂਦਾ ਦੋਰਾਹੇ ਵਾਲਿਆਂ ਦੀ, ਅਸਲ ਫੀਡ ਆ ਉਹਨਾਂ ਦੀ, ਉਹੀ ਪਾਉਂਦੇ ਆ।
ਹੂੰ ਹੂੰ ਹੂੰ। ਬਿਲਕੁਲ
ਤੇ ਅੱਜ ਤੱਕ ਹੋਰ ਤਾਂ ਮੈਂ ਇੱਦਾਂ ਕਹਿ ਦਈਏ ਵੀ ਕੋਈ ਚੀਜ਼ ਮੈਂ ਆਪਣੇ ਆਪ ਲਿਆ ਕੇ ਕੋਈ ਪਾਈ ਨਹੀਂ, ਉਹਨਾਂ ਦੀ ਫੀਡ 'ਤੇ ਹੀ ਚੱਲਦਾ ਇਹ।
ਜੀ। ਆ ਪਿਛਲੇ ਦਿਨਾਂ ਦੇ ਵਿੱਚ ਘੋੜਿਆਂ ਦਾ ਬਹੁਤ ਰੌਲਾ ਰਿਹਾ, ਕਿਤੇ ਤੁਸੀਂ ਇਹ ਹੁਣ ਇਹਨੂੰ Gulbag ਨੂੰ ਵੀ ਜਿਹੜਾ ਇਸ ਘੋੜਿਆਂ ਦੇ ਮੁਕਾਬਲੇ ਲਈ ਤਾਂ ਨਹੀਂ ਤਿਆਰ ਕਰ ਰਹੇ?
ਨਹੀਂ ਦੇਖੋ ਜੀ, ਪਹਿਲੀ ਗੱਲ ਹੈ ਜੀ, ਘੋੜੇ ਉਹ ਚੀਜ਼ ਲਈ ਬਣੇ ਹੀ ਨਹੀਂ ਗੇ, ਨੁਮਾਇਸ਼ ਨਹੀਂ, ਇਹ ਜੰਗਾਂ ਯੋਧਿਆਂ ਵਾਲੇ ਘੋੜੇ ਸੀਗੇ ਜੀ, ਅਸੀਂ ਨੁਮਾਇਸ਼ੀ ਬਣਾ ਕੇ ਰੱਖ ਦਿੱਤੇ ਆ।
ਹੂੰ। ਜੀ, ਬਿਲਕੁਲ ਸਹੀ ਗੱਲ ਹੈ।
ਅਸੀਂ ਛੋਟੇ ਲਾਈਨ ਤੋਂ ਅਸੀਂ ਮਸ਼ਹੂਰ ਘੋੜਿਆਂ ਦੇ ਬੱਚੇ ਆ, ਕਰੋੜਾਂ ਦੇ ਵਿੱਚ ਰੇਟ ਪਹੁੰਚ ਗਿਆ।
ਹੂੰ
ਤੇ ਕਈ ਜਿਹੜੇ ਨੋਰਮਲ ਬੰਦੇ ਆ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ ਘੱਟ ਨੌਲੇਜ ਆ, ਉਹ ਇਹੀ ਚੀਜ਼ ਸੋਚ ਕੇ ਨਹੀਂ ਰੱਖਦੇ ਵੀ ਘੋੜੇ ਮਹਿੰਗੇ ਬਹੁਤ ਆ, ਕਰੋੜਾਂ ਦੇ ਵੀ ਆ।
ਹੂੰ
ਪਰ ਰੌਲਾ ਇਹ ਆ ਵੀ ਇਹ ਸ਼ੌਂਕ ਆ, ਇਹ ਇੰਨਾ ਮਹਿੰਗਾ ਵੀ ਹੈ ਨਹੀਂਗਾ।
ਹੂੰ
ਤੇ ਜੇ ਕਈ ਬੰਦੇ ਨੂੰ ਇਹ ਹੁੰਦਾ ਵੀ ਖਰਚਾ ਇਹ ਆਪਣਾ ਆਪ ਚੱਕ ਲੈਂਦੇ ਆ ਜੀ।
ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਇਹਨੇ ਆਪ ਦਾ ਖਰਚਾ ਚੱਕਣ ਲੱਗਣਾ। ਪਹਿਲਾਂ ਪਹਿਲਾਂ ਲੱਗਦਾ, ਇਹ ਸਬਰ ਕਰਨਾ ਬਹੁਤ ਵੱਡੀ ਚੀਜ਼ ਆ।
ਬਿਲਕੁਲ ਸਹੀ ਗੱਲ।
ਤੇ ਅੱਜ ਕੱਲ੍ਹ ਦੇ ਜਿਹੜੇ ਘੋੜੇ ਰੱਖੇ ਹੋਏ ਆ ਉਹਨਾਂ ਦੇ ਜੀ, ਉਹਨਾਂ ਦੀ ਅੱਡ ਹੀ ਲਾਈਨ ਕਰਤੀ ਉਹਨਾਂ ਨੇ। ਤੇ ਘੋੜਾ ਤਾਂ ਸਵਾਰੀ ਕਰਨ ਨੂੰ ਆ, ਵੀ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਨੰਬਰੀ ਘੋੜੇ ਫਿਰਦੇ ਆ, ਕਰੋੜਾਂ ਦੇ ਘੋੜੇ, ਵੀ ਉਹ 5-10 ਕਿਲੋਮੀਟਰ ਉਹਨੂੰ ਲੈ ਕੇ ਜਾ ਸਕਦੇ ਆ।
ਬਿਲਕੁਲ ਸਹੀ ਗੱਲ ਹੈ।
ਤੇ ਸਾਡੇ ਬਜ਼ੁਰਗ ਤਾਂ ਇਹਨਾਂ ਦੇ 50-50, 100-100 ਕਿਲੋਮੀਟਰ ਵਾਟ ਕੱਢ ਦਿੰਦੇ ਸੀਗੇ, ਤੇ ਅਸੀਂ ਉਹ ਕਰੋੜਾਂ ਵਾਲੇ ਘੋੜਿਆਂ ਤੋਂ ਅਸੀਂ ਕੀ ਉਮੀਦ ਲਾ ਲਈਏ ਵੀ ਕਿੰਨੀ ਕੁ ਵਾਟ ਕੱਢ ਲਈਏ।
ਸਾਡੇ ਗੁਰੂਆਂ ਨੇ ਤਾਂ ਜੰਗਾਂ ਵੀ ਇਹਨਾਂ ਘੋੜਿਆਂ ਦੇ ਉੱਤੇ ਲੜੀਆਂ ਨੇ।
ਬਿਲਕੁਲ ਜੀ। ਹੁਣ ਜਦੋਂ ਅਸੀਂ ਇਹਨਾਂ ਨੂੰ ਪਾਊਡਰ ਖਾ ਖਾ ਕੇ ਜੀ ਅਸੀਂ ਐਡੇ ਐਡੇ ਕਰਤੇ, ਪਾਊਡਰਾਂ ਦੇ ਸਿਰ ਤੇ ਆ ਘੋੜਾ।
ਜੀ,
ਤੁਸੀਂ ਆਪਾਂ ਆਪ ਹੀ ਦੇਖ ਲਓ ਵੀ ਮੁੰਡੇ ਜਿਹੜੇ ਆਪਣੇ ਆ ਹੁਣ ਪਿੱਛੇ ਜੇ ਤੁਸੀਂ ਇਹ ਵੀ ਦੇਖ ਲਿਓ ਵੀ ਘੋੜੇ ਆ ਜਿਹੜੇ ਉਹ ਬਹੁਤ ਜ਼ਿਆਦਾ ਮਰੇ ਆ।
ਬਿਲਕੁਲ ਸਹੀ ਗੱਲ ਹੈ।
ਬਹੁਤ ਘੱਟ ਉਮਰ ਦੇ ਵਿੱਚ ਪੂਰੇ ਟੌਪ ਦੇ, ਜਿਨ੍ਹਾਂ ਨੂੰ ਇਹ ਕਹਿੰਦੇ ਵੀ ਪੂਰੇ ਟੌਪ ਦੇ, ਉਹ ਕਾਰਨ ਕਿਤੇ ਨਾ ਕਿਤੇ ਕਾਰਨ ਇਹੀ ਆ ਵੀ ਜਿਹੜੇ ਅਸੀਂ ਇਹਨਾਂ ਨੂੰ ਖਾਣ ਪੀਣ ਨੂੰ, ਅਸੀਂ ਸਿਹਤ ਬਣਾਉਣ ਲਈ, ਕੱਦ ਕਰਨ ਲਈ ਅਸੀਂ ਇਹਨਾਂ ਨੂੰ ਪ੍ਰੋਜੈਕਟ ਦਿੰਦੇ ਆ ਛੋਟੇ ਹੁੰਦਿਆਂ ਨੂੰ, ਉਹਦਾ ਰਿਜ਼ਲਟ ਉਹ ਉਮਰ ਘਟਾਈ ਦਿੰਦੇ ਆ।
ਬਿਮਾਰੀਆਂ ਵੀ। ਇਹ ਤਾਂ ਪਹਿਲੀ ਵਾਰੀ ਤੁਸੀਂ ਦੱਸਿਆ ਵੀ ਘੋੜਿਆਂ ਨੂੰ ਵੀ ਪਾਊਡਰ ਪਾਉਂਦੇ ਆ। ਬੰਦਿਆਂ ਨੂੰ ਤਾਂ ਪਤਾ ਸੀ ਵੀ ਮਸਲ ਬਣਾਉਣ ਲਈ ਜਾਂ ਡੋਲੇ ਬਣਾਉਣ ਲਈ ਲੋਕੀ ਪਾਊਡਰ ਖਾਂਦੇ ਨੇ, ਪਰ ਘੋੜਿਆਂ ਲਈ ਵੀ ਪਾਊਡਰ?
ਨਹੀਂ ਨਹੀਂ, ਸਭ ਕੁਛ ਹੀ ਚੱਲਦਾ ਜੀ ਇੱਥੇ। ਜਦੋਂ ਕਿਸੇ ਨੇ ਨਾਮ ਬਣਾਉਣਾ ਹੋਵੇ ਤੇ ਉਹ ਸਭ ਕੁਛ ਕਰਦੇ ਆ ਜੀ।
ਇਹ ਤੁਸੀਂ ਕਰੋੜਾਂ ਦੇ ਘੋੜਿਆਂ ਦਾ ਜ਼ਿਕਰ ਕੀਤਾ, ਪਰ ਇਸ ਘੋੜੇ ਦੀ ਕੀਮਤ ਕਿੰਨੀ ਹੈ?
ਇਸ ਘੋੜੇ ਦੀ ਕੀਮਤ ਕੋਈ ਨਹੀਂ ਦੇ ਸਕਦਾ ਜੀ ਆਪਣੀ, ਕਿਉਂਕਿ ਕੋਈ ਵੀ ਬੰਦਾ ਆਪਣੀ ਔਲਾਦ ਨੂੰ ਵੇਚ ਨਹੀਂ ਸਕਦਾ ਹੁੰਦਾ। ਇਹ ਮੇਰੀ ਔਲਾਦ ਆ ਤੇ ਆਪਾਂ ਨਾ ਇਹਦਾ ਮੁੱਲ ਪਵਾਈਏ ਤੇ ਨਾ ਆਪਾਂ ਜੀ ਕਿਤੇ ਵੇਚਣ ਦਾ ਇਹਨੂੰ ਸੋਚੀਏ।
ਹੈ। ਬਿਲਕੁਲ ਬਾਈ ਜੀ, ਕੁਝ ਲੋਕ ਇਹ ਕਹਿੰਦੇ ਨੇ, ਕਹਿੰਦੇ ਘਰ ਦੇ ਵਿੱਚ ਘੋੜਾ ਨਹੀਂ ਰੱਖਣਾ ਚਾਹੀਦਾ, ਘੋੜਾ ਜਦੋਂ ਘਰ 'ਚ ਰੱਖਦੇ ਆ ਨਾ, ਘਰ ਮਾਫਕ ਨਹੀਂ ਰਹਿੰਦਾ ਹੈਗਾ ਜਾਂ ਘਰ ਦੇ ਵਿੱਚ ਬਹੁਤ ਕਰਜ਼ਾ ਚੜ੍ਹ ਜਾਂਦਾ। ਇਹਨਾਂ ਗੱਲਾਂ 'ਚ ਕਿੰਨੀ ਕੁ ਸੱਚਾਈ ਲੱਗਦੀ ਹੈ ਤੁਹਾਨੂੰ?
ਮੈਨੂੰ ਕੋਈ ਇੱਕ ਵੀ ਬੰਦਾ ਇਦਾਂ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਊਗਾ ਵੀ ਜਿਹਦੇ ਘਰੇ ਘੋੜਾ ਰੱਖਿਆ ਹੋਵੇ ਤੇ ਉਹ ਬੰਦਾ ਕਰਜ਼ਾਈ ਹੋ ਗਿਆ ਹੋਵੇ। ਤੇ ਮੈਨੂੰ ਇੱਕ ਵੀ ਬੰਦਾ ਇਦਾਂ ਦਾ ਨਹੀਂ ਲੱਭੂਗਾ ਜਿਹੜਾ ਬੰਦਾ ਸਰਦਾ ਵਰਦਾ ਵੀ ਹੋਵੇ, ਉਹਦੇ ਘਰੇ ਘੋੜਾ ਹੋਵੇ ਤੇ ਉਹਨੂੰ ਇਹਦੀ ਖੁਰਾਕ ਨਾ ਪੂਰੀ ਹੁੰਦੀ ਹੋਵੇ। ਇਹ ਅਕਾਲ ਪੁਰਖ ਦੀ ਸਾਨੂੰ ਦੇਣ ਆ ਜੀ, ਤੇ ਉਹੀ ਅਕਾਲ ਪੁਰਖ ਇਹਦੀ ਸੇਵਾ ਕਰਾਉਂਦਾ, ਤੇ ਅਸੀਂ ਤਾਂ ਸਿਰਫ ਇੱਕ ਜਰੀਆ ਬਣਦੇ ਆ।
ਜੀ।
ਇਹਨੇ ਆਪ ਦਾ ਆਪ ਖਾਣਾ ਵਾ, ਅਸੀਂ ਇਹਨੂੰ ਖਵਾਉਣ ਵਾਲੇ ਨਹੀਂ ਹੈਗੇ ਜੀ।
ਬਿਲਕੁਲ ਬਾਈ ਜੀ, ਕੁਝ ਲੋਕ ਤਾਂ ਨਾ ਘੋੜਿਆਂ ਦੀ ਘਰ 'ਚ ਤਸਵੀਰ ਲਾਉਣ ਤੋਂ ਵੀ ਗੁਰੇਜ਼ ਕਰਦੇ ਨੇ, ਕਹਿੰਦੇ ਇਹ ਘੋੜਿਆਂ ਦੀ ਤਸਵੀਰ ਲਾ ਜੇ ਘਰ ਦੇ ਵਿੱਚ ਤਾਂ ਸ਼ਾਂਤੀ ਨਹੀਂ ਰਹਿੰਦੀ।
ਨਹੀਂ, ਸਾਡੇ ਸ਼ਾਂਤੀ ਇਹਦੇ ਨਾਲ ਪੈਂਦੀ ਹੈ ਜੀ। ਜੇ ਕਿਸੇ ਦਾ ਮੂਡ ਆਫ ਹੋਵੇ, ਇਹਦੇ ਨਾਲ ਗੱਲਾਂ ਮਾਰ ਕੇ ਸਾਡਾ ਸਹੀ ਹੋ ਜਾਂਦਾ।
ਅੱਛਾ।
ਇਹਨੂੰ ਬਾਹਰ ਲੈ ਆਈਦਾ, ਜੇ ਗੁੱਸਾ ਹੋਵੇ ਤਾਂ ਸਾਡਾ ਲੋਟ ਹੋ ਜਾਂਦਾ।
ਤੁਸੀਂ ਇਹ ਦੇਖੋ, ਹੁਣ ਇਹ ਕੈਮਰਾ ਚੱਲ ਰਿਹਾ, ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਹਾਲਾਂਕਿ ਇਹਨੇ ਮੈਨੂੰ ਪਹਿਲੀ ਵਾਰੀ ਦੇਖਿਆ, ਪਰ ਕਿੰਨੇ ਆਰਾਮ ਨਾਲ ਖੜਾ ਹੋਇਆ ਸੁਣਦਾ ਪਿਆ ਸਾਰੀਆਂ ਗੱਲਾਂ।
ਇਹ ਜਿੰਨਾ ਟਾਈਮ ਮੈਂ ਖੜਾ ਇੱਥੇ ਇਦਾਂ ਹੀ ਖੜੂਗਾ ਜੀ ਇਹ। ਤੇ ਜੇ ਇਹਨੂੰ ਮੈਂ ਨਾਲ ਤੁਰੂੰਗਾ ਤੇ ਇਹਨੂੰ ਲੈ ਕੇ ਜਾਊਗਾ, ਨਹੀਂ ਅਦਰਵਾਈਜ਼ ਇਹਨੂੰ ਲੈ ਕੇ ਹੀ ਨਹੀਂ ਜਾਣਾ ਉਹਨੇ।
ਬੱਲੇ।
ਕੋਈ ਵੀ ਆ ਜਾਵੇ, ਇਹ ਜੇ ਮੇਰੀ ਆਗਿਆ ਹੋਊਗੀ ਨਾਲ, ਇਹ ਕਹਿ ਦਿੰਦਾ ਵੀ ਨਾਲ ਚੱਲ, ਫੇਰ ਚਾਹੇ ਇਹਨੂੰ 10 ਕਿਲੋਮੀਟਰ ਦਾ ਗੇੜਾ ਕਢਾ ਲਓ, ਇਹ ਕਢਾ ਕੇ ਆਊਗਾ। ਨਹੀਂ, ਇਹ 10 ਕਦਮ ਵੀ ਨਹੀਂ ਚੱਲਦਾ। ਇਹ ਕਹਿੰਦਾ ਨਹੀਂ, ਲੈ ਕੇ ਨਹੀਂ ਜਾਣਾ, ਇਹ ਜੇ ਆਗਿਆ ਨਹੀਂ ਹੋਈ ਮੈਨੂੰ।
ਬਿਲਕੁਲ।
ਹਾਂਜੀ
ਤੇ ਇਹ ਤੁਸੀਂ ਵੀ ਘੋੜਸਵਾਰੀ ਕਰਦੇ ਹੋ ਫਿਰ?
ਹਾਂਜੀ, ਕਰ ਲਈਦੀ ਹੈ।
ਓਪਰਾ ਜਿਹਾ ਤਾਂ ਨਹੀਂ ਕਰਦਾ ਕਈ ਵਾਰੀ ਕੋਈ?
ਨਹੀਂ, ਓਪਰਾ ਨਹੀਂ ਕਰਦਾ ਜੀ ਇਹ।
ਘਰ ਦੇ ਵਿੱਚ ਜਿਵੇਂ ਹੁਣ ਬੀਜੀ ਹੋਣੀ ਬੈਠੇ ਸੀ, ਉਹਨਾਂ ਨੂੰ ਫਿਰ ਇਹ ਦਿੱਕਤ ਤਾਂ ਨਹੀਂ ਆਉਂਦੀ ਇਸ ਘੋੜੇ ਨਾਲ?
ਨਹੀਂ, ਦਿੱਕਤ ਬਿਲਕੁਲ ਨਹੀਂ। ਘਰੇ ਬੈਠੇ ਹੁੰਦੇ ਮੈਂ ਖੁੱਲ੍ਹਾ ਛੱਡ ਦਿੰਦਾ ਹੁੰਦਾ ਜੀ। ਸੰਗਾਂ ਦੀ ਇਹ ਘਰਦਿਆਂ ਨਾਲ ਇਲਤਾਂ ਕਰਦਾ, ਉਹਨਾਂ ਦੇ ਕੱਪੜੇ ਪਾੜ ਦਿੰਦਾ, ਚੁੰਨੀ ਪਾੜ ਦਿੰਦਾ, ਇਹ ਗਾਲਾਂ ਪਵਾ ਦਿੰਦਾ ਮੇਰੇ ਜ਼ਰੂਰ।
ਫਿਰ ਇਹਦੇ ਝਟਕਾਂ ਪੈਂਦੀਆਂ ਵਾ।
ਫਿਰ ਘਰ ਹੈ।
ਇਹ ਜਾਣ ਬੁੱਝ ਕੇ ਕਰਦਾ ਵਾ, ਜਿੱਥੋਂ ਪਤਾ ਲੱਗੇ ਵੀ ਹੁਣ ਮੇਰੇ ਨਾਲ ਲੜਨਗੇ, ਗੁੱਸਾ ਕਰਨਗੇ, ਜਿਵੇਂ ਬੱਚੇ ਇਲਤ ਕਰਦੇ, ਫਿਰ ਇਹਨੇ ਇਲਤ ਕਰਨੀ ਆ ਉਹਨਾਂ।
ਹੂੰ ਹੂੰ ਇੰਨਾ ਇਲਤੀ ਹੈ ਪਰ ਸਿਆਣਾ ਵੀ ਬਹੁਤ ਹੈ।
ਹਾਂਜੀ, ਸਿਆਣੇ ਵਾਲੀ ਤਾਂ ਜੀ ਆਹ ਉੱਤੇ ਮੇਰਾ ਬੇਟਾ ਵੱਡਾ ਬੈਠਾ, ਇਹਦੇ ਨਾਲ ਵੱਧ ਸਿਆਣਾ ਜੀ ਇਹ, ਜੇ ਕਹਿ ਦਈਏ।
ਹਾਂਜੀ। <laughs> ਜੇ ਤੁਹਾਨੂੰ ਆਪਣੇ ਪੁੱਤਾਂ ਨਾਲੋਂ ਜ਼ਿਆਦਾ ਪਿਆਰ ਹੈ ਕਿ ਘੋੜੇ ਨਾਲ?
ਦੇਖੋ ਜੀ, ਤਿੰਨੇ ਮੈਨੂੰ ਇੱਕ ਬਰਾਬਰ ਆ, ਕਿਉਂਕਿ ਇਹ ਨਹੀਂ ਗਾ ਵੀ ਇਹ ਜੇ ਆਪਾਂ ਕਹਿ ਦਈਏ ਵੀ ਇਹਨੂੰ ਜਾਨਵਰ ਦੇ ਵਿੱਚ ਕਰੀਏ, ਨਹੀਂ, ਇਹ ਸਾਡੇ ਘਰ ਦਾ ਮੈਂਬਰ ਆ ਇਸ ਟਾਈਮ।
ਹੂੰ ਹੂੰ ਹੂੰ
ਜੇ ਉਹ ਦੋ ਆ ਤੇ ਇਹ ਤੀਜਾ ਮੇਰਾ ਇਹ ਆ।
ਹੂੰ ਬਈ ਮਨ ਦੇ ਵਿੱਚ ਫੁਰਨਾ ਕਿਵੇਂ ਆਉਂਦਾ ਵੀ ਆਪਾਂ ਗੁਲਬਾਗ ਨੂੰ ਘਰੇ ਲੈ ਕੇ ਆਈਏ?
ਨਹੀਂ, ਅਸਲ ਮੈਂ ਜੀ ਫੁਰਨਾ ਤਾਂ ਮੇਰੇ ਕੋਲ ਪਹਿਲਾਂ ਹੀ ਸੀਗਾ ਵੀ ਇਸ ਲੋੜ ਵੀ ਸਾਡੇ ਵੀ ਕੋਲ ਵੀ ਘੋੜਾ ਹੋਵੇ ਤੇ ਅਸੀਂ ਵੀ ਘੋੜੇ ਦੇ ਉੱਤੇ ਬਹਿ ਕੇ ਗੇੜਾ ਕੱਢਿਆ ਕਰੀਏ, ਤੇ ਉਹ ਅਕਾਲ ਪੁਰਖ ਨੇ ਸਾਡੀ ਪੂਰੀ ਕੀਤੀ ਇੱਛਾ ਤੇ ਸਾਨੂੰ ਇਹ ਦਿੱਤਾ।
ਹੂੰ ਹੈ। ਹੂੰ ਬਿਲਕੁਲ। ਕਈਆਂ ਨੇ ਨਾ ਸਟੱਡ ਫਾਰਮ ਬਣਾਏ ਹੁੰਦੇ ਨੇ, ਪਰ ਆਪਾਂ ਵੇਖਿਆ ਤੁਸੀਂ ਘਰ ਦੇ ਵਿੱਚ ਹੀ ਇਸ ਨੂੰ ਰੱਖਦੇ ਹੋ ਤੇ ਇਹ ਵੀ ਪੂਰਾ ਪਰਿਵਾਰ ਦੀ ਤਰ੍ਹਾਂ ਰਹਿੰਦਾ, ਓਪਰਾ ਬਿਲਕੁਲ ਨਹੀਂ ਕਰਦਾ।
ਅਸਲ ਵਿੱਚ ਜੀ ਸਟੱਡ ਫਾਰਮ ਜਿਹੜੇ ਬਣਾਉਂਦੇ ਆ ਉਹਨਾਂ ਦਾ ਬਿਜ਼ਨਸ ਆ ਜੀ ਉਹ, ਇਹ ਮੇਰਾ ਬਿਜ਼ਨਸ ਨਹੀਂ ਹੈਗਾ, ਕਿਉਂਕਿ ਉਹ ਸਟੱਡ ਫਾਰਮ ਬਣਾਉਂਦੇ ਆ, ਲਹਿਦਾ ਬਣਾਉਂਦੇ ਆ, ਬੜਾ ਚੀਜ਼ ਬਹੁਤ ਕੁਛ ਕਰਦੇ ਆ, ਉਹਨਾਂ ਦਾ ਉਹ ਬਿਜ਼ਨਸ ਆ ਤੇ ਉਹ ਉਹਨਾਂ 'ਤੇ ਬਿਜ਼ਨਸ ਕਰਦੇ ਆ।
ਹੂੰ ਹੂੰ ਜੀ।
ਇਹ ਮੈਂ ਇਹ ਬਿਜ਼ਨਸ ਕਰਨ ਨੂੰ ਨਹੀਂ ਲਿਆ, ਇਹ ਸਿਰਫ ਪਿਆਰ ਕਰਨ ਨੂੰ ਲਿਆ ਵਾ।
ਹੂੰ ਹੂੰ ਬਿਲਕੁਲ।
ਹਾਂਜੀ,
ਪਿੰਡ ਵਾਲੇ ਤਾਂ ਨਹੀਂ ਕੁਛ ਕਹਿੰਦੇ ਹੈਗੇ ਵੀ ਤੁਸੀਂ ਖੇਤਾਂ 'ਚ ਘੋੜੇ ਨੂੰ?
ਨਹੀਂ ਦੇਖ ਲਓ ਜੀ, ਤੁਸੀਂ ਵੀਡੀਓ ਦੇਖਦੇ ਹੀ ਹੁੰਦੇ ਹੋ, ਆਹ ਆਲੇ ਦੁਆਲੇ ਜ਼ਮੀਨਾਂ ਹੈਗੀਆਂ ਵਾ ਪਿੰਡ ਦੇ ਵਿੱਚ ਆ, ਪਰ ਆਪਾਂ ਨੂੰ ਅੱਜ ਤੱਕ ਜੀ ਕਿਸੇ ਨੇ ਕੁਝ ਨਹੀਂ ਕਿਹਾ।
ਹਾਂ। ਹੂੰ
ਇਹ ਕਿਤੇ ਮੈਂ ਬੰਨ੍ਹ ਕੇ ਨਹੀਂ ਲੈ ਕੇ ਆਇਆ, ਤੇ ਖੁੱਲ੍ਹਾ ਛੱਡੀ ਦਾ, ਖੁੱਲ੍ਹਾ ਛੱਡ ਕੇ ਲੈ ਕੇ ਆਉਣਾ ਬਸ।
ਹੂੰ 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 ਇਹ ਹੁਣ ਵੀ ਤੁਹਾਡੇ ਨਾਲ ਇਲਤਾਂ ਕਰਦਾ ਪਿਆ, ਤੁਹਾਡੀ ਕੋਟੀ ਖਿੱਚੀ ਜਾਂਦਾ।
ਆ ਦੇ ਛੱਡ ਦੇ ਪੁੱਤ, ਛੱਡੋ।
ਇੰਨਾ ਸਿਆਣਾ ਵੀ ਇਹਨੂੰ ਪਤਾ ਵੀ ਮੇਰਾ ਨਾਮ ਗੁਲਬਾਗ ਹੈ, ਫਿਰ ਉਹ ਚੀਜ਼ ਜਮਾ ਨਹੀਂ ਕਰਦਾ ਹੈਗਾ ਇਹ।
ਹਾਂਜੀ, ਕਿਉਂਕਿ 6 ਮਹੀਨੇ ਤੋਂ ਇਹਦਾ ਜਦੋਂ ਨਾਂ ਰੱਖਿਆ ਵਾ, ਜਦੋਂ ਇਹਦੇ ਨਾਲ ਹਰ ਵਾਰੀ ਗੱਲ ਇਹਦਾ ਨਾਂ ਲੈ ਕੇ ਕਰਨੀ ਆ ਤੇ ਇਹਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਮੈਂ ਗੁਲਬਾਗ ਆ, ਵੀ ਇਹ ਚੀਜ਼ ਮੈਨੂੰ ਇਦਾਂ ਕਹਿੰਦੇ ਆ।
ਹੂੰ ਹੂੰ
ਹੁਣ ਲਗਭਗ ਵੀ ਬੰਦਾ ਕੋਈ ਸਾਡੀ ਜ਼ਬਾਨ ਸਮਝੇ ਨਾ ਸਮਝੇ, ਪਰ ਇਹ ਸਮਝ ਰਿਹਾ।
ਹੈ, ਇਹ ਸਭ ਬਿਲਕੁਲ ਸਹੀ ਗੱਲ ਹੈ।
ਹਾਂਜੀ
ਕਈ ਵਾਰੀ ਨਾ ਇਦਾਂ ਹੁੰਦਾ ਘਰ ਦੇ ਵਿੱਚ ਕੋਈ ਆਪਾਂ ਬੇਜ਼ੁਬਾਨ ਰੱਖੀਏ ਨਾ, ਅਕਸਰ ਹੀ ਆਪਾਂ ਘਰਾਂ ਦੇ ਵਿੱਚ ਦੇਖਿਆ ਵੀ ਡੋਗੀ ਰੱਖੇ ਹੁੰਦੇ ਨੇ ਨਾ, ਬੰਦਾ ਦੁਖੀ ਹੋਵੇ, ਪਰੇਸ਼ਾਨ ਹੋਵੇ, ਉਹਦੇ ਨਾਲ ਬੰਦਾ ਗੱਲ ਕਰਦਾ ਨਾ ਤਾਂ ਉਹ ਬੜਾ ਪਿਆਰ ਨਾਲ ਸਮਝਦਾ ਵੀ ਹਾਂ ਇਹ ਇਸ ਟਾਈਮ ਦੁੱਖ ਦੇ ਵਿੱਚ ਹੈ। ਤੁਸੀਂ ਜਦੋਂ ਦੁੱਖ ਤਕਲੀਫ ਦੇ ਵਿੱਚ ਹੋਵੋ ਜਾਂ ਟੈਨਸ਼ਨ ਦੇ ਵਿੱਚ ਹੋਵੋ, ਗੁਲਬਾਗ ਦੇ ਨਾਲ ਗੱਲਾਂ ਕਰਦੇ ਹੋਵੋ ਤੇ ਫਿਰ ਇਹ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਬਿਹੇਵ ਕਰਦਾ?
ਬਿਲਕੁਲ ਜੀ, ਅਸਲ ਵਿੱਚ ਟੈਨਸ਼ਨ ਇਹ ਆਉਣ ਨਹੀਂ ਦਿੰਦਾ।
ਹੂੰ
ਸਾਰਿਆਂ ਨਾਲੋਂ ਵੱਡੀ ਇਹ ਗੱਲ ਆ ਵੀ ਜੇ ਤੁਹਾਡੇ ਘਰੇ ਘੋੜਾ ਰੱਖਿਆ ਹੋਇਆ ਵੀ ਤੁਸੀਂ ਬੰਦਾ ਟੈਨਸ਼ਨ ਲੈ ਹੀ ਨਹੀਂ ਸਕਦਾ, ਕਿਉਂਕਿ ਜਦੋਂ ਤੁਸੀਂ ਆਪਣੇ ਇੱਕ ਦਿਨ ਦੇ 24 ਘੰਟਿਆਂ ਦੇ ਵਿੱਚ 2 ਘੰਟੇ ਤੁਸੀਂ ਇਹਨੂੰ ਦੇਵੋਗੇ ਤਾਂ ਕਿਤੇ ਨਾ ਕਿਤੇ ਤੁਹਾਡੀ ਟੈਨਸ਼ਨ ਦੂਰ ਹੋਊਗੀ ਜੀ।
ਹੂੰ ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਪਿਆਰ ਕਿਸੇ ਵੀ ਜਾਨਵਰ ਨੂੰ ਪਿਆਰ ਕਰੋਗੇ ਤਾਂ ਉਹ ਦੁੱਗਣਾ ਕਰਕੇ ਮੋੜਦਾ।
ਹੂੰ ਬਿਲਕੁਲ ਬਿਲਕੁਲ। ਗੁਲਬਾਗ ਦੇ ਆਉਣ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ?
ਬਦਲਾਅ ਤਾਂ ਜੀ ਇਹ ਆ ਵੀ ਤੁਸੀਂ ਸਾਡੇ ਕੋਲ ਪਹੁੰਚੇ ਤੇ ਹੁਣ ਤੁਸੀਂ ਆਪ ਦੇਖ ਲਓ ਵੀ ਲੋਕੀ ਜੇ ਮੈਂ ਕਿਤੇ ਮੇਲੇ 'ਤੇ ਜਾਈਏ ਘੋੜਿਆਂ ਵਾਲੇ 'ਤੇ, ਅਗਲਾ ਮੈਨੂੰ ਨਹੀਂ ਜਾਣਦਾ, ਇਹਨੂੰ ਜਾਣਦਾ।
ਜੀ। ਹੂੰ
ਅਗਲਾ ਇਹ ਹਾਕ ਮਾਰ ਕੇ ਕਰਦਾ, ਵੀਰੇ ਵੀ ਗੁਲਬਾਗ ਘੋੜਾ ਤੇਰੇ ਕੋਲ ਹੀ ਆ।
ਹੂੰ ਹੂੰ
ਬਸ ਇਹ ਹੋਇਆ ਵੀ ਜਾਣ ਪਛਾਣ ਇਹਨੇ ਮੇਰੀ ਬਹੁਤ ਵਧਾਈ ਆ।
ਬਿਲਕੁਲ ਸਹੀ ਹੈ।
ਇਹਦੇ ਵਿੱਚ ਜਿਵੇਂ ਕੁਝ ਲੋਕ ਇਹ ਕਹਿੰਦੇ ਨੇ ਕਾਠੀਆਂ ਪਾ ਲੈਂਦੇ ਨੇ, ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਦੀਆਂ ਚੀਜ਼ਾਂ ਲਗਾ ਦਿੰਦੇ ਨੇ, ਵੀ ਉਹਦੇ ਕਰਕੇ ਘੋੜੇ ਨੂੰ ਬੜੀ ਦਿੱਕਤ ਆਉਂਦੀ ਆ, ਇਸ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ, ਦਿੱਕਤ ਇਹਨਾਂ ਨੂੰ ਜਿਹੜੀ ਚੀਜ਼ ਇਹਨਾਂ ਦੀ ਖਾਤਰ ਬਣੀ ਹੋਈ ਆ ਜੀ, ਉਹ ਨਹੀਂ ਦਿੰਦੇ। ਕੋਈ ਵੀ ਹੁਣ ਕਈ ਵਾਰੀ ਮੈਨੂੰ ਮੈਸੇਜ ਆ ਜਾਂਦੇ ਵੀ ਵੀਰੇ ਇਹਦੇ ਮੂੰਹ ਦੇ ਵਿੱਚ ਲੋਹਾ ਕਿਉਂ ਪਾਇਆ?
ਹਾਂ।
ਕਿਉਂਕਿ ਇਹ ਸਟੀਅਰਿੰਗ ਬਣ ਗਿਆ ਜੀ ਇਹਦਾ,
ਹੂੰ ਜੀ।
ਤੇ ਜਿੰਨਾ ਟਾਈਮ ਇਹਨੂੰ ਇਸ਼ਾਰਾ ਨਹੀਂ ਮਿਲੂਗਾ, ਤਕਲੀਫ ਇਹਨੂੰ ਕੋਈ ਨਹੀਂ ਗੀ ਇਹ ਚੀਜ਼ ਦੀ।
ਹੂੰ
ਇਹਨੂੰ ਇਸ਼ਾਰਾ ਮਿਲੂਗਾ ਇਹਦੇ ਤੋਂ ਮੈਂ ਇੱਧਰ ਜਾਣਾ ਇੱਧਰ ਜਾਣਾ, ਉਹ ਚੀਜ਼ ਲਈ ਆ। ਇਹ ਬਣਾਈ ਇਦਾਂ ਦੀ ਹੋਈ ਆ ਵੀ ਇਹਨੂੰ ਤਕਲੀਫ ਨਹੀਂ ਹੈਗੀ, ਪਰ ਇਹ ਜਾਣੂ ਇਹਦੇ ਲਈ ਸਾਰਾ ਕੁਛ ਆ ਵੀ ਮੈਨੂੰ ਕੀ ਇਸ਼ਾਰਾ ਦੇ ਰਿਹਾ।
ਹੂੰ ਜੀ। ਇਹ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਘੋੜਿਆਂ ਦਾ ਰੌਲਾ ਪਿਆ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਰੌਲਾ ਪਿਆ ਇਹ ਘੋੜਿਆਂ ਦਾ ਇੱਕ ਮਜ਼ਾਕ ਹੀ ਬਣਾਤਾ ਇਹਨਾਂ ਨੇ, ਇਹਨਾਂ ਲੋਕਾਂ ਨੇ?
ਬਿਲਕੁਲ ਜੀ, ਮਜ਼ਾਕ ਹੀ ਹੈ ਇਹ ਚੀਜ਼।
ਹੂੰ
ਜਿਹੜੀ ਚੀਜ਼ ਸਾਡੇ ਘੋੜਿਆਂ ਲਈ ਬਣੀ ਨਹੀਂ ਸੀ, ਅਸੀਂ ਉਹ ਚੀਜ਼ਾਂ 'ਚ ਲਿਆ ਕੇ ਤਮਾਸ਼ਾ ਬਣਾ ਦਿੱਤਾ ਜੀ।
ਹੂੰ ਬਿਲਕੁਲ।
ਉਹ ਤਮਾਸ਼ਾ ਬਣ ਗਿਆ ਸਾਡਾ। ਕੋਈ ਕਹਿ ਰਿਹਾ ਜੀ ਮੇਰਾ ਫਸਟ ਆ, ਕੋਈ ਕਹਿੰਦਾ ਜੀ ਮੇਰਾ 8ਵਾਂ ਨੰਬਰ ਨਹੀਂ ਸੀ, ਮੇਰਾ ਚੌਥਾ ਤਾਂ ਸੀਗਾ।
ਹੂੰ
ਰੌਲਾ ਤਾਂ ਇਹ ਹੈ ਵੀ ਇੱਥੇ ਚੌਥੇ ਦੀ ਤਾਂ ਪਹਿਲੇ ਦੀ ਗੱਲ ਨਹੀਂ ਸੀ। ਜੇ ਤੁਹਾਡਾ ਘੋੜਾ ਮੈਂ ਤਾਂ ਡਾਇਰੈਕਟ ਬਾਬੇ ਨੂੰ ਕਹੂੰਗਾ ਵੀ ਜੇ ਬਾਬਾ ਮਸ਼ਹੂਰ ਸੀ ਤਾਂ ਬਾਬੇ ਨੂੰ ਘੋੜਾ ਸ਼ੋਅ 'ਚ ਪਾਉਣਾ ਨਹੀਂ ਸੀ ਚਾਹੀਦਾ।
ਹੂੰ ਹੂੰ
ਬਾਬੇ ਦਾ ਘੋੜੇ ਦਾ ਬਹੁਤ ਨਾਮ ਸੀਗਾ ਜੀ।
ਹੂੰ
ਅਸੀਂ ਸਾਬ ਲੋਕੀ ਕੰਪੀਟੀਸ਼ਨ ਤਾਂ ਲੜਾਉਂਦੇ ਆ ਆਪਣਾ ਨਾਮ ਬਣਾਉਣ ਦੇ ਲਈ, ਤੇ ਜਦੋਂ ਘੋੜੇ ਦਾ ਨਾਮ ਬਣਿਆ ਹੋਇਆ ਤੁਹਾਡੇ ਦਾ, ਤੇ ਤੁਹਾਨੂੰ ਇਹ ਚੀਜ਼ ਦੇ ਵਿੱਚ ਪੈਣ ਦੀ ਲੋੜ ਨਹੀਂ ਸੀਗੀ।
ਹੂੰ ਜੀ, ਬਿਲਕੁਲ ਸਹੀ ਗੱਲ। ਉਹ ਲੋਕਾਂ ਨੇ ਬਹੁਤ ਮਜ਼ਾਕ ਉਡਾਇਆ, ਕਹਿੰਦੇ ਇਹ ਤੁਸੀਂ ਗੁਰੂਆਂ ਦੇ ਘੋੜਿਆਂ ਦਾ ਕੀ ਤੁਸੀਂ ਹਾਲ ਬਣਾ ਕੇ ਰੱਖਤਾ।
ਇਹ ਚੀਜ਼ ਇਦਾਂ ਹੀ ਹੈ ਜੀ। ਰੌਲਾ ਤਾਂ ਇਹ ਗੱਲ ਦਾ ਵਾ ਵੀ ਤੁਸੀਂ ਕੰਪੀਟੀਸ਼ਨ ਲਾਉਣ ਲੱਗ ਗਏ। ਹੁਣ ਜਦੋਂ ਕੋਈ ਰਿਜ਼ਲਟ ਦਿੰਦੇ ਆ ਜੱਜ, ਤੇ ਤੁਸੀਂ ਉਹਨਾਂ 'ਤੇ ਉਂਗਲਾਂ ਖੜੀਆਂ ਕਰਤੀਆਂ, ਕੱਲ੍ਹ ਨੂੰ ਗਰੁੱਪ ਬਣਨਗੇ, ਫਿਰ ਤਾਂ ਜਿਹੜੇ ਤਕੜੇ ਬੰਦੇ ਆ ਉਹ ਆਪਦਾ ਬਣਾ ਲੈਣਗੇ, 10 ਬੰਦੇ ਉਹ ਆਪਦਾ ਕੰਪੀਟੀਸ਼ਨ ਕਰਾ ਲਿਆ ਕਰਨਗੇ, ਉਹ ਆਪਦਾ ਕਰਾ ਲਿਆ ਕਰਨਗੇ ਨਾ ਜੀ।
ਹੂੰ ਹੂੰ ਹੂੰ
ਅਸਲ ਵਿੱਚ ਇਦਾਂ ਦਾ ਕੰਪੀਟੀਸ਼ਨ ਚਾਹੀਦਾ ਵੀ ਘੋੜਾ ਚਾਹੀਦਾ ਵੀ 50 ਕਿਲੋਮੀਟਰ ਦੀ ਰਾਈਡ ਰੱਖਣੀ ਚਾਹੀਦੀ ਆ, ਚਾਹੇ ਘੱਟ ਰੱਖ ਲਓ, ਤੇ ਉਹ ਰਾਈਡ ਦੇ ਉੱਤੋਂ ਜਿਹੜਾ ਪਾਰ ਕਰ ਜੂ, ਉਸ ਤੋਂ ਬਾਅਦ ਦੇ ਵਿੱਚ ਘੋੜੇ ਦਾ ਪਤਾ ਲੱਗ ਜਾਂਦਾ ਵੀ ਇਹ ਘੋੜਾ ਹੈ ਜਾਂ ਨਹੀਂ ਹੈਗਾ।
ਹੂੰ ਹੂੰ
ਜਿਵੇਂ ਆਪਾਂ ਕਹਿ ਵੀ ਦਿੰਦੇ ਹਾਂ ਵੀ ਗੱਡੀਆਂ ਦਾ ਵੀ ਕਹਿੰਦੇ ਹਾਰਸ ਪਾਵਰ, ਇਹਦੀ ਪਾਵਰ ਦਾ ਤਾਂ ਇਹਨੂੰ ਦਬਲ ਕੇ ਪਤਾ ਲੱਗੂਗਾ ਨਾ।
ਜੀ। ਹੂੰ
ਏਸੀਆਂ 'ਚ ਖੜਾ ਕੇ 10 ਬੰਦੇ ਆਲੇ ਦੁਆਲੇ ਲਾ ਕੇ ਚਮਕਾ ਕੇ ਉਹ ਚੀਜ਼ਾਂ ਨਾਲ ਇਹਦੀ ਪਾਵਰ ਦਾ ਨਹੀਂ ਪਤਾ ਲੱਗਣਾ। ਪਾਵਰ ਦਾ ਇਹਦੀ ਮੈਦਾਨ ਦੇ ਵਿੱਚ ਛੱਡੇ ਤੇ ਹੀ ਪਤਾ ਲੱਗੂਗਾ ਵੀ ਪਾਵਰ ਕਿੰਨੀ ਕੁ ਆ ਜੀ।
ਹੂੰ ਬਿਲਕੁਲ। ਇਹ ਵੀ ਖੇਤਾਂ 'ਚ ਬੜੇ ਲੋਟਣੀਆਂ ਲੇਟੇ ਲਾਉਂਦਾ ਹੁੰਦਾ, ਤੁਸੀਂ ਉਹਨੂੰ ਕਿਹਾ ਵੀ ਚੱਲ Gulbag ਖੇਤ 'ਚ ਲੇਟਾ ਲਾ।
ਨਹੀਂ ਲਵਾ ਦਿੰਦੇ, ਹੁਣ ਫਸਲ ਬਹੁਤ ਇੱਥੇ ਬੀਜੀ ਹੋਈ ਆ, ਕਣਕ ਖਰਾਬ ਹੋ ਜੂ।
ਹੂੰ
ਇਹ ਤਾਂ ਜਦੋਂ ਕਹਿ ਦਈਦਾ ਵੀ ਇਹ ਖੱਤੇ 'ਚ ਲੇਟਾ ਨਹੀਂ ਮਾਰਨਾ, ਆਪਾਂ ਅਗਲੇ 'ਚ ਮਾਰਨਾ, ਤੇ ਇਹ ਅਗਲੇ 'ਚ ਹੀ ਮਾਰਦਾ ਜਾ ਕੇ।
ਹੂੰ ਤੁਸੀਂ ਖੇੜੀ ਵਾਲੇ ਬਾਬੇ ਦਾ ਵੀ ਜ਼ਿਕਰ ਕੀਤਾ, ਪਰ ਲੋਕ ਖੇੜੀ ਵਾਲੇ ਬਾਬੇ ਨੂੰ ਲੈ ਕੇ ਇਹ ਕਹਿੰਦੇ ਵੀ ਉਹ ਬੇਸ਼ੱਕ ਹਾਰ ਗਿਆ, ਪਰ ਹਾਰ ਕੇ ਵੀ ਉਹ ਜਿੱਤ ਗਿਆ, ਕਹਿੰਦੇ ਪੰਜਾਬ ਸ਼ਿੰਗਾਰ।
ਨਹੀਂ, ਘੋੜੇ ਵਾਲਾ ਬੰਦਾ ਤਾਂ ਵੈਸੇ ਕੋਈ ਹਰਦਾ ਹੀ ਨਹੀਂ ਹੁੰਦਾ ਜੀ। ਜਿਹਨੇ ਘੋੜਾ ਰੱਖ ਲਿਆ, ਜਿਹਦੇ ਕੋਲ ਆ ਘੋੜਾ, ਇਹ ਇਦਾਂ ਦਾ ਤੋਹਫਾ ਵਾ ਵੀ ਉਹ ਬੰਦਾ, ਮੈਂ ਨਹੀਂ ਕਹਿੰਦਾ ਵੀ ਉਹ ਮਾੜਾ ਬੰਦਾ ਵਾ, ਚਾਹੇ ਉਹ ਘੋੜਾ ਛੋਟਾ ਚਾਹੇ ਵੱਡਾ, ਉਹ ਬੰਦਾ ਜਿੱਤਿਆ ਹੋਇਆ ਹੀ ਆ।
ਹੂੰ ਹੂੰ ਜੀ। ਹੂੰ ਜਿੱਤੇ।
ਦੁਨੀਆ ਜਿੱਤੀ ਬੈਠਾ, ਜਿਹਦੇ ਘਰੇ ਪਰਮਾਤਮਾ ਨੇ ਮਿਹਰ ਕਰਕੇ ਘੋੜਾ ਦੇਤਾ, ਉਹ ਆਡੀ ਚੈਂਪੀਅਨ ਹੀ ਆ ਜੀ ਉਹ ਹਰ ਇੱਕ।
ਹੂੰ ਚੈਂਪੀਅਨ ਹੈ, ਬਿਲਕੁਲ ਸਹੀ ਹੈ।
ਜਿਹੜੇ ਘੋੜੀਆਂ ਜਾਂ ਘੋੜੇ ਰੱਖਣ ਦੇ ਸ਼ੌਂਕੀ ਨੇ, ਉਹਨਾਂ ਨੂੰ ਬਾਈ ਜੀ ਤੁਸੀਂ ਕੀ ਸੁਨੇਹਾ ਦੋਗੇ?
ਮੈਂ ਤਾਂ ਇਹੀ ਕਹਿੰਦਾ ਵੀ ਜਿਹੜੇ ਬੰਦੇ ਹਜੇ ਤੱਕ ਸੋਚ ਰਹੇ ਆ ਵੀ ਯਾਰ ਸਾਨੂੰ ਵੀ ਰੱਖਣਾ ਚਾਹੀਦਾ, ਵੀ ਦੇਰੀ ਨਹੀਂ ਕਰਨੀ ਚਾਹੀਦੀ। ਬਸ ਇਹ ਨਾ ਮਨ ਦੇ ਵਿੱਚ ਲੈ ਕੇ ਆਓ ਵੀ ਇਹਦਾ ਖਰਚਾ ਇਹ ਆਪਣਾ ਆਪ ਚੱਕੂਗਾ। ਇਹ ਚੀਜ਼ ਤਾਂ ਅਸੀਂ ਸਟਾਂਪ ਦੇ ਉੱਤੇ ਲਿਖ ਕੇ ਦੇਣ ਨੂੰ ਤਿਆਰ ਆ ਵੀ ਇਹ ਆਪ ਦਾ ਖਰਚਾ ਆਪ ਕੱਢਦਾ, ਸਾਨੂੰ ਨਹੀਂ ਮਹਿਸੂਸ ਹੋਊਗਾ ਵੀ ਯਾਰ ਮੈਨੂੰ ਇਹਦੇ ਦਾਣੇ ਦੀ ਲੋੜ ਆ, ਮੈਨੂੰ ਇਹਦੇ ਪੱਠਿਆਂ ਦੀ ਲੋੜ ਆ।
ਜੀ
ਇਹ ਆਪ ਦਾ ਆਪ ਹੀਲਾ ਕਰ ਲੈਂਦਾ ਜੀ।
ਇਹ ਕਈ ਲੋਕਾਂ 'ਚ ਨਾ ਇਹ ਧਾਰਨਾ ਬਣੀ ਹੋਈ ਹੈ ਘਰ ਦੇ ਵਿੱਚ ਘੋੜੀਆਂ ਰੱਖਣੀ ਚਾਹੀਦੀਆਂ ਨੇ, ਤੁਸੀਂ ਘੋੜਾ ਰੱਖੀ ਬੈਠੇ ਹੋ।
ਮੈਂ ਵੀ ਪਹਿਲਾਂ ਵੀ ਦੱਸ ਗਿਆ ਤੇ ਆਪਾਂ ਨੂੰ ਬਿਜ਼ਨਸ ਦੀ ਖਾਤਰ ਨਹੀਂ ਰੱਖਿਆ।
ਹਾਂ। ਹੂੰ
ਘੋੜੀਆਂ ਵਾਲਾ ਅਗਲਾ ਕਹਿ ਦਿੰਦਾ ਵੀ ਯਾਰ ਇਹਨਾਂ ਤੇ ਖਰਚਾ ਆਉਂਦਾ, ਵੀ ਆਪਾਂ ਸੂਆ ਲਵਾਂਗੇ, ਇਹਦਾ ਗਾਹਾਂ ਬੱਚਾ ਵੇਚ ਦਾਂਗੇ, ਜਿੰਨੇ ਕੁ ਇਹਦੇ ਉੱਤੇ ਲਾਵਾਂਗੇ ਉਨੇ ਕੁ ਸਾਨੂੰ ਬਚ ਜਾਣਗੇ।
ਹੂੰ ਬਿਲਕੁਲ। ਹੂੰ
ਪਰ ਆਪਾਂ ਬਿਜ਼ਨਸ ਨਹੀਂ ਕਰਦੇ, ਆਪਾਂ ਤਾਂ ਇੱਕ ਪਿਆਰ ਦੇ ਲਈ ਰੱਖਿਆ ਵਾ।
ਹੂੰ
ਦਿਲ ਦੀ ਤਮੰਨਾ ਸੀ ਵੀ ਸਾਡੇ ਘਰੇ ਵੀ ਘੋੜਾ ਹੋਵੇ ਤੇ ਉਹ ਇਦਾਂ ਦਾ ਹੋਵੇ, ਤੇ ਉਹ ਮਾਲਕ ਨੇ ਸਾਨੂੰ ਉਦਾਂ ਦਾ ਹੀ ਦਿੱਤਾ।
ਹੂੰ ਬਿਲਕੁਲ ਸਹੀ ਗੱਲ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਡੇ ਲਈ ਸਮਾਂ ਕੱਢਿਆ। ਤਾਂ ਅੱਜ ਅਸੀਂ ਬਾਈ ਜਰਨੈਲ ਸਿੰਘ ਜੀ ਹੋਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਇੰਨਾ ਸਿਆਣਾ ਘੋੜਾ ਹੋਵੇ Gulbag, ਜਿਹੜਾ ਕਿ ਇੱਥੋਂ ਦੀ ਉੱਥੇ ਤੱਕ ਵੀ ਜੇ ਡੰਗ ਪੱਟਦਾ ਨਾ, ਉਹ ਵੀ ਬਾਈ ਹੋਰਾਂ ਨੂੰ ਪੁੱਛ ਕੇ ਪੱਟਦਾ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਹੁਣ ਆਪਾਂ ਘੋੜਿਆਂ ਦੀ ਨੁਮਾਇਸ਼ ਕਰਨ ਲੱਗ ਗਏ, ਇਹ ਘੋੜਿਆਂ ਦੀ ਨੁਮਾਇਸ਼ ਕਰਨਾ ਸਹੀ ਨਹੀਂ ਹੈ। ਇਹ ਤਾਂ ਸਾਨੂੰ ਗੁਰੂਆਂ ਵੱਲੋਂ ਬਖਸ਼ੀਸ਼ ਕੀਤੀ ਹੋਈ ਸੀ ਤੇ ਇਸ ਕਰਕੇ ਇਹਨਾਂ ਘੋੜਿਆਂ ਨੂੰ ਜੰਗਾਂ ਦੇ ਵਿੱਚ ਵਰਤਿਆ ਜਾਂਦਾ ਸੀ, ਨਾ ਕਿ ਇਸ ਤਰ੍ਹਾਂ ਦੇ ਵਿਵਾਦਾਂ ਦੇ ਲਈ। ਧੰਨਵਾਦ।